ਨਾਮ ਕੀ ਹੈ, ਨਾਮ?
मेरा नाम जय गुरुदेव।
ਹੈ?
जय गुरुदेव।
ਜੈ ਗੁਰਦੇਵ।
हाँ,
ਕਿੱਥੋਂ ਆਏ ਹੋ? ਕਿੱਥੋਂ ਆਏ ਹੋ?
मैं बरेली से आया।
ਬਰੇਲੀ ਤੋਂ ਆਇਆ। ਕਦੋਂ ਆਇਆ? ਕਦੋਂ ਆਇਆ ਬਰੇਲੀ ਤੋਂ?
आज 5 रोज हो गए।
ਕੌਣ ਛੱਡ ਕੇ ਗਿਆ ਇੱਥੇ? ਕੌਣ ਲੈ ਕੇ ਆਇਆ ਤੁਹਾਨੂੰ ਇੱਥੇ? ਕੌਣ ਲੈ ਕੇ ਆਇਆ? ਕਿਹਦੇ ਨਾਲ ਆਏ ਹੋ?
वो मेरा बेटा लेके आया।
ਕਿੱਥੇ ਆ ਬੇਟਾ ਤੁਹਾਡਾ?
बेटा मजदूरी करता है, वो कहीं चला गया है।
ਅੱਛਾ, ਇਹ ਬਿਜ਼ਨਸ ਤੁਸੀਂ ਕਰਦੇ ਹੋ ਕਿ ਹੋਰ ਵੀ ਕੋਈ ਦੇਖਦਾ ਨਾਲ?
सरहिंद।
ਹੈ?
सरहिंद गया है।
ਕਿਹਨੇ ਦੱਸਿਆ ਸੀ ਤੁਹਾਨੂੰ ਵੀ ਉਰੇ ਮੰਗਣ ਆਓ? ਕਿਹਨੇ ਦੱਸਿਆ ਸੀ ਤੁਹਾਨੂੰ ਮੰਗਣ ਆਓ ਉਰੇ?
है जी।
ਉਰੇ ਹੋਇਆ ਕੀ ਆ ਬਾਪੂ ਜੀ, ਪਤਾ ਤੁਹਾਨੂੰ ਵੀ ਕਿਉਂ ਸੰਗਤ ਆਈ ਹੈ ਇੰਨੀ? ਕੀ ਗੱਲ ਆ?
मैं वो शाम को आएगा।
ਇਹ ਲੋਕ ਇੰਨੇ ਇਕੱਠੇ ਕਿਉਂ ਹੋਏ ਨੇ, ਪਤਾ ਤੁਹਾਨੂੰ ਕੁਛ?
हाँ।
ਪਤਾ ਕੁਛ ਕੀ ਆ ਗੁਰਦੁਆਰੇ 'ਚ ਕੀ ਆ, ਸੰਗਤ ਕਿਉਂ ਆਈ ਆ, ਪਤਾ?
हाँ।
ਕਿਉਂ ਆਈ ਆ?
ये संगत आती है।
क्यों आ रही है, कुछ पता है आपको?
हाँ, मत्था टेकने को आती है।
क्यों मत्था टेकने? कौन से दिन चल रहे हैं, ਪਤਾ ਤੈਨੂੰ ਕੁਛ?
हाँ,
ਤੇਰੇ ਕਮਾਈ ਕਰਨ ਵਾਲਾ ਘਰ 'ਚ ਹੈ ਨਹੀਂ ਕੋਈ? ਕਮਾਈ ਕਰਨੇ ਵਾਲਾ ਹੈ ਨਹੀਂ ਕੋਈ? ਤੂੰ ਭੀਖ ਮੰਗਦਾ?
मेरा कमाई करने वाला कौन है ओ?
ਅਸੀਂ ਤੁਹਾਨੂੰ ਆਸ਼ਰਮ ਭੇਜਣ ਲੱਗੇ ਆ।
अच्छा।
ਬਜ਼ੁਰਗ ਵਾਲੇ ਆਸ਼ਰਮ ਭੇਜਦੇ ਆ ਤੁਹਾਨੂੰ।
कहाँ?
ਲੁਧਿਆਣਾ।
अच्छा।
ਮਨੁੱਖਤਾ ਦੀ ਸੇਵਾ ਆਸ਼ਰਮ ਹੈ, ਉੱਥੇ ਤੁਹਾਡੇ ਵਰਗੇ ਬਜ਼ੁਰਗ ਹੋਰ ਵੀ ਨੇ, ਉੱਥੇ ਭੇਜ ਦਿੰਦੇ ਆ ਤੁਹਾਨੂੰ। ਠੀਕ ਹੈ? ਭੀਖ ਨਹੀਂ ਗੁਰੂ ਘਰਾਂ 'ਚ ਮੰਗਣਾ।
तो आप वहीं रहते हैं?
ਮੈਂ ਤੁਹਾਡੇ ਵਰਗਿਆਂ ਦੀ ਸੇਵਾ 'ਚ ਲੱਗਿਆ ਹੋਇਆ, ਗੁਰੂ ਸਾਹਿਬ ਨੇ ਡਿਊਟੀ ਲਾਈ ਹੋਈ ਆ ਮੇਰੀ।
अच्छा।
ਠੀਕ ਆ, ਚਲੋ ਆਜੋ, ਤੁਹਾਨੂੰ ਲੈ ਚੱਲੀਏ।
चलो, आज तो नहीं आऊँगा बेटा से।
ਐ ਕਿਉਂ, ਅੱਜ ਕਿਉਂ ਨਹੀਂ ਆਉਂਗਾ?
ना तो बेटा से तो
ਤੈਨੂੰ ਪਤਾ Punjab 'ਚ ਆਪਰੇਸ਼ਨ ਜੀਵਨ ਜੋਤ ਦੇ ਤਹਿਤ ਤੂੰ ਭੀਖ ਨਹੀਂ ਮੰਗ ਸਕਦਾ।
कल चलेंगे।
ਕੱਲ ਕਿਉਂ? ਕਿੰਨੇ ਪੈਸੇ ਇਕੱਠੇ ਕੀਤੇ ਨੇ ਅੱਜ? ਦਿਖਾ ਪਹਿਲਾਂ। ਕੱਢੋ, ਆਜੋ, ਕੱਢੋ ਪਹਿਲਾਂ।
और नहीं।
ਆਜੋ, ਮਾਇਆ ਕੱਢ ਲਓ।
और नहीं, वो नहीं है। अरे है वो थोड़ा, वो तो है।
ਬਾਪੂ ਜੀ, ਨਾ ਧੱਕਾ ਨਾ ਕਰੋ।
तो ले जाओ।
ਸਾਰੀਆਂ ਕੱਢਣੀਆਂ ਨਹੀਂ, ਇਹਨਾਂ ਨੂੰ ਝਟਕਾ ਨਹੀਂ ਨਾ ਲੱਗਦਾ ਜਦ ਤੱਕ। ਆਹ ਦੇਖ।
ये आज 6 रोज हो गए।
Punjab ਸਰਕਾਰ 'ਚ ਆਪਰੇਸ਼ਨ ਜੀਵਨ ਜੋਤ ਚੱਲ ਰਿਹਾ ਜੀ, ਉਹਦੇ ਤਹਿਤ।
ਆਹ ਦੇਖੋ, ਹੋਰ ਦੇਖੋ, ਫੜਾਇਓ ਕੋਟ ਮੈਨੂੰ।
ਇੱਥੇ ਮੈਂ ਰੁਮਾਲ ਰਮੂਲ ਵਿਛਾ
500-500 ਦੇ ਨੋਟ ਵੀ ਹੈਗੇ ਵਿੱਚ।
ਕੋਈ ਰੁਮਾਲ ਹੈਗੀ?
ਥੋੜੇ ਪੈਸੇ ਇਹ ਤਾਂ ਸ਼ੁਰੂਆਤ ਹੀ ਆ। ਦੂਜੇ ਜੇਬਾਂ ਵੇਖੋ ਇਹਦੀਆਂ ਪਰਲੀਆਂ ਵੀ।
ਸਾਰੇ ਇੱਥੇ ਇਹ ਸਾਰੇ ਸਾਡੀ ਸੰਗਤ ਦੇ ਨੇ ਜਿਹੜੇ ਇਹਨਾਂ ਤੇ ਤਰਸ ਕਰਦੇ ਨੇ। ਆਹ ਦੇਖ ਲਓ। ਇਹ ਭਾਜੀ, ਇਹ ਭੀਖ ਉੱਥੇ ਮੰਗ ਸਕਦੇ ਨੇ ਜਿੱਥੇ ਲੰਗਰ ਪਾਣੀ ਨਾ ਹੋਵੇ। ਸਾਡੇ ਲੰਗਰ ਚੱਲਦੇ ਨੇ।
ਤਰਸ ਕਰਦੇ ਨੇ।
ਹਾਂ।
आज।
ਹਾਂਜੀ।
ਦੇ ਦੋ ਵਿਚਾਰੇ ਦੇ ਹੁਣ ਕੰਨ ਛੱਡੇ।
ਉਹ ਦੇਖ ਲਓ ਬੀਬੀ, ਹਜੇ ਵੀ ਨਹੀਂ ਸਮਝੇ, ਹਜੇ ਵੀ ਨਹੀਂ ਸਮਝੇ, ਹਜੇ ਵੀ ਨਹੀਂ ਸਮਝ ਆ ਰਹੀ ਤੁਹਾਨੂੰ। ਇਹ ਅੱਜ ਦੀ ਕਮਾਈ ਹੈ ਇਹਦੀ, ਕਿੰਨਾ ਟਾਈਮ ਹੋਇਆ?
ਬੱਚਾ ਹੁਣ ਇਹਨੂੰ ਘਰ ਤੋਂ ਕੱਢਿਆ ਹੋਣਾ ਵਿਚਾਰੇ ਨੂੰ।
ਉਹ ਇਹਦਾ ਮੁੰਡਾ ਛੱਡ ਕੇ ਗਿਆ। ਬੀਬੀ, ਪਹਿਲਾਂ ਸੱਚ ਜਾਣ ਲਿਆ ਕਰੋ, ਪਹਿਲਾਂ ਸੱਚ ਕਿਉਂ ਨਹੀਂ ਜਾਣਦੇ?
ਦੋ ਗੇੜੇ ਘਰ ਲਾਇਆ ਜੀ ਅਸੀਂ ਸਵੇਰ ਦੇ ਇੱਥੇ 8 ਵਜੇ।
ਆਹ ਦੇਖ ਲਓ, ਬੈਂਕ ਦੀ ਕਾਪੀ ਵੀ ਨਾਲ ਆ।
ਗੱਡੀਆਂ ਹੀ ਛੱਡ ਕੇ ਜਾਂਦੇ ਨੇ ਇਹਨਾਂ ਨੂੰ। ਬੈਂਕ ਦੀ ਕਾਪੀ।
ਇਹ ਅਪਡੇਟ ਕਰਾਉਣੇ ਵਾਲੀ ਆ ਜੇ 2022 ਦੀ ਆ, ਉਹ ਤੋਂ ਬਾਅਦ 'ਚ ਜੇ ਐਂਟਰੀਆਂ ਹੋਣੀਆਂ ਨੇ।
वो मुझे क्या करेगा?
ਬਾਪੂ, ਮੁੰਡੇ ਦਾ ਕੋਈ ਨੰਬਰ ਆ, ਉਹਨੂੰ ਬੁਲਾ ਲੈ, ਤੈਨੂੰ ਆਸ਼ਰਮ ਭੇਜਣ ਲੱਗੇ ਆ, ਠੀਕ ਆ? ਤੇਰਾ ਮੁੰਡਾ ਤੈਨੂੰ ਸੰਭਾਲ ਨਹੀਂ ਸਕਦਾ, ਜਿਹੜਾ ਤੇਰੇ ਤੋਂ ਬਜ਼ੁਰਗ ਤੋਂ ਮਜ਼ਦੂਰੀ ਕਰਾਉਂਦਾ। ਉਹੀ ਆ ਜਿਹੜਾ ਤੈਨੂੰ ਇਹ ਉਮਰ 'ਚ ਭੀਖ ਮੰਗਣ ਨੂੰ ਲਾ ਰਿਹਾ, ਉਹ ਤੇਰਾ ਪੁੱਤ ਥੋੜੀ ਆ, ਕਪੁੱਤ ਆ ਉਹਦਾ।
अरे उसमें कुछ नहीं भैया।
ਆ ਕੀ ਬੀੜੀ ਸਿਗਰਟ ਪੀਣਾ ਉਰੇ?
नहीं, बीड़ी पीता।
ਹੋਰ ਦਿਖਾ ਦੇ।
वो नहीं है।
ਖੜ ਜਾ, ਖੜ ਜਾ, ਖੜ ਜਾ ਬਾਪੂ, ਖੜ ਜਾ, ਕੁਛ ਨਹੀਂ ਕਹਿੰਦਾ। ਡਰਨਾ, ਡਰਨਾ, ਉਹ ਡਰਨਾ, ਡਰਨਾ, ਡਰਦਾ ਕਿਉਂ?
अरे वो नहीं, उधर नहीं है कुछ। अरे।
ਆ ਮਾਈਕ ਕਿੱਥੇ ਗਿਰ ਗਿਆ? ਮਾਈਕ ਗਿਰ ਗਿਆ, ਦੇਖ ਇੱਥੇ ਹੀ ਗਿਰ। ਨਹੀਂ, ਉਹ ਹੋਰ ਆਈ ਇੱਕ, ਦੇਖ ਮਾੜਾ ਜਿਹਾ ਇੱਥੇ ਕਿੱਥੇ ਗਿਰ ਗਿਆ। ਬਾਪੂ, ਨਾ ਧੱਕਾ ਕਰ, ਐਵੇਂ ਕਿਉਂ ਜ਼ੋਰ ਮਾਰਦਾ?
जूते नहीं है वो। अरे कुछ नहीं है यार।
ਆ ਮਾੜਾ ਆਈ ਯਾਰ, ਆ ਫੜੀ ਬਾਂਹ। ਆ ਫੜ।
ਲੱਭ ਗਿਆ?
ਹਾਂਜੀ, ਆਜੋ ਬਾਪੂ। ਹਾਏ ਵਾਹਿਗੁਰੂ, ਪੈਸਿਆਂ ਦਾ ਜ਼ੋਰ ਹੀ ਬਹੁਤ ਆ ਤੇਰੇ 'ਚ। ਖੜ ਜਾ, ਖੜ ਜਾ, ਖੜਾ ਆ। ਆ ਜਾ ਯਾਰ, ਇੱਕ ਜਣਾ ਵੀਰੇ ਹੱਥ ਲਵਾ ਦਿਓ ਇੱਕ ਜਣਾ ਕੇ।
अरे जूता ले ले ले।
ਪੈਸੇ।
ले दे दे।
ਸਿੱਧਾ ਹੋ ਕੇ ਖੜ, ਸਿੱਧਾ ਹੋ ਕੇ ਖੜ। ਆ ਵੇ, ਆ ਪਏ।
ਹੈਗੇ ਹੈਗੇ, ਇਧਰੋਂ ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ।
ਉਧਰ ਵੀ ਹੈ ਜੀ, ਉਧਰ ਵੀ।
ਕਿੱਧਰ ਦੀ ਆ ਰਾਹ ਰੂ ਕਿੱਥੇ?
ਹੱਥ ਤਾਂ ਛੱਡ ਦੇ।
ਤੁਹਾਡੇ ਉਹ ਨਿਕਲੇ ਕਿੰਨੇ? ਹਲ ਵੀਰੇ, ਆਪਣਾ ਇੱਧਰ ਫੜਾ, ਫੜਾ। ਆ ਟੁੱਟ ਪੈਸੇ ਕਿਹਨੂੰ ਚਾਹੀਦੇ, ਦੱਸ ਦੋ।
ਇਹ ਸਾਡੀ ਸੰਗਤ ਨੂੰ ਨਾ ਇਮੋਸ਼ਨਲ ਬਣਾਉਂਦੇ ਨੇ। ਬਾਬਾ, ਤੂੰ ਤਾਂ ਕੁਬੇਰ ਦਾ ਖਜ਼ਾਨਾ ਲਈ ਜਾਂਦਾ।
ਖੜ ਜਾ ਯਾਰ, ਇਹਦੀ ਕਿੱਧਰ ਦੀ ਆ ਰਾਹ ਰੂਹ ਜਿਆਦਾ।
ਹਾਂ ਆ ਫੜੋ ਜੀ। ਇਹ ਬਾਬਾ ਇਕੱਠੇ ਕਰ ਲੈ।
ਢੇਰ ਲੱਗ ਗਿਆ ਪੈਸਿਆਂ ਦਾ ਤਾਂ।
ਚੱਲ ਬਾਬਾ, ਤੇਰੀਆਂ ਕੁਛ ਕੁ ਭੁੱਲਾਂ ਬਖਸ਼ ਹੋ ਜਾਣਗੀਆਂ ਅੱਜ ਗੁਰੂ ਘਰ ਤੇਰਾ।
500-500 ਵਾਲੇ।
ਉਹ ਅੱਡਾ ਹੈ। ਇਹਨਾਂ ਦੀ ਲੈ ਲੈ।
ਆ ਲਓ ਜੀ।
ਚੱਲ ਬਾਬਾ ਆ ਜਾ, ਤੇਰੀ ਅਰਦਾਸ ਕਰਾ ਕੇ ਆਈਏ। ਚੱਲ ਹੁਣ।
ਦੋ ਗੇੜੇ ਘਰ ਲਾ ਚੁੱਕਿਆ ਜੀ।
ਕਹਿੰਦੇ ਦੋ ਗੇੜੇ ਘਰੇ ਲਾ ਆਇਆ ਆ ਸਵੇਰ ਦਾ, ਇਹ ਤਾਂ ਕੁਝ ਕੁ ਘੰਟਿਆਂ ਦੀ ਆ।
ਓਹੋ, ਅੱਛਾ ਜੀ, ਆਹ ਦੇਖ ਲਓ ਜੀ, ਦੋ ਗੇੜੇ ਹਜੇ ਲਾ ਵੀ ਆਇਆ ਪਹਿਲਾਂ।
ਤੇ ਇੱਕ ਗੱਲ ਹੋਰ ਦੱਸਾਂ ਤੁਹਾਨੂੰ, ਇਹ ਚੱਪਲ ਪਾ ਕੇ ਆਇਆ ਤੇ ਆ ਉੱਥੋਂ ਚੁੱਕ ਕੇ ਲਿਆ ਜੁੱਤੀ।
ਆਹ ਕਿਹਦੀ ਚੱਕੀ ਆ? ਆਹ ਕਿਹਦੀ ਆ?
ਇੱਥੋਂ ਕਿਸੇ ਕੋ ਦੋ ਜੁੱਤੀਆਂ
ਕਿਹਦੀ ਚੁੱਕੀ ਆ ਇਹ?
मेरा है।
ਹੈ, ਕਿਸੇ ਕੋ ਦੋ ਜੁੱਤੀਆਂ।
ਆਹ ਕਿਹਦੀ ਆ?
ये भी मेरा है।
ਇਹ ਹੱਥਾਂ 'ਚ ਪਾ ਕੇ ਆਇਆ ਸੀ, ਇਹ ਪੈਰਾਂ 'ਚ ਹੈ।
ये दिया किसी ने आज।
ਚੱਲ ਆ ਜਾ ਬਾਬਾ, ਆ ਜਾ, ਤੇਰੀ ਅਰਦਾਸ ਕਰਾਈਏ ਉਧਰ।
ਕਰੋ ਇਕੱਠਾ ਕਰੋ, ਬੰਨ ਲਓ ਇਹਨੂੰ, ਬੰਨ ਲਓ।
ਆ ਲੈ ਲੈ।
ਰਹਿਣ ਦੇ ਵਿੱਚ, ਰਹਿਣ ਦੇ ਵਿੱਚ, ਪਿੱਛੇ ਰਹਿਣ ਦਿਓ।
ਨਹੀਂ, ਇਹ ਆਪਾਂ ਇਹ ਅਰਦਾਸ ਕਰਾ ਦੇਣੀ ਅੰਦਰ ਇਹਦੀ।
कपड़ा तो ले लेने,
ਪਿੰਗਲਵਾੜੇ ਦੇ ਦਈਏ ਕਿ ਅੰਦਰ ਕਰਾ ਦਈਏ?
ਤੁਹਾਡੀ ਇੱਛਾ, ਤੁਹਾਡੀ ਕੋਈ ਗੱਲ ਨਹੀਂ।
कपड़ा तो ले लेने थे।
ਆਪੇ ਕਰ ਲਾਂਗੇ।
हाँ जी।
ਆ ਜਾ, ਆ ਜਾ ਬਾਬਾ, ਤੇਰੀ ਕੁਛ ਕੁ ਪਾਪ ਕੱਟੇ ਜਾਣਗੇ ਅੱਜ ਤੇਰੇ। ਵੈਸੇ ਪਾਪ ਤਾਂ ਤੇਰੇ ਕੀ ਕੱਟੇ ਜਾਣੇ, ਤੈਂ ਕਿਹੜਾ ਹਲ ਚਲਾ ਕੇ ਇਕੱਠੇ ਕੀਤੇ ਨੇ
ਆਪਦੇ ਆਪ ਹੀ ਇਕੱਠੇ ਹੋਈ ਨਾ, ਆਪਣੇ ਕੋਲ ਤਾਂ ਹੁੰਦੇ ਨਹੀਂ, ਇਹਦੇ ਕੋਲ ਕਿੱਥੇ ਆ?
ਇਹ। ਤਾਂ ਜੀ ਆ ਦੇਖੋ ਭਾਜੀ ਦੱਸਦੇ ਨੇ ਵੀ ਪਹਿਲਾਂ ਕਿਹੜੇ ਲਾਇਆ ਆ ਇਹ।
ਗੱਡੀਆਂ 'ਚ ਇਹਨਾਂ ਨੂੰ ਛੱਡਣ ਆਉਂਦੇ ਨੇ।
ਹਾਂ ਹਾਂ, ਚੱਲ ਆ ਜਾ ਬਾਬਾ, ਪੂਰੀ ਜੀ ਪੂਰੀ ਚੱਲ ਰਹੀਆਂ ਨੇ, ਤੁਸੀਂ ਕੱਲ ਦੀਆਂ ਦੇਖੋ।
ਪੂਰਾ ਖਬਰ ਨੂੰ ਫੈਲਾਓ, ਵਾਇਰਲ ਕਰੋ। ਬੱਸ ਸਟੈਂਡ ਕੋਲ ਵੀ ਮੈਂ ਦੇਖੀ ਸੀ।
ਚੱਲ ਆ ਜਾ ਬਾਬਾ, ਆ ਕੱਪੜੇ ਆ ਜਾ, ਤੈਨੂੰ ਸੂਟ ਸਵਾ ਕੇ ਦੇਣਾ।
कपड़े ले, अरे कपड़े तो ले लेने दे।
ਉਹ ਆ ਕੇ ਲੈ ਲਈ ਮੜੇ, ਪਹਿਲਾਂ ਅੰਦਰ ਆ ਜਾ, ਪਹਿਲਾਂ ਮੱਥਾ ਟੇਕ ਆਈਏ। ਆ ਜਾ, ਤੇਰੇ ਹੱਥੋਂ ਕਰਾਉਣੀ ਹੈ ਦਿਲ, ਨਾਲੇ ਪੈਸੇ ਸੰਗਤ ਦੇ ਨੇ, ਪੁੰਨ ਤੇਰੇ ਹੱਥੋਂ ਕਰਾਉਂਦੇ ਆ। ਆ ਜਾ, ਆ ਜਾ।
ਸ਼ਾਬਾਸ਼ ਯਾਰ, ਵੈਰੀ ਗੁੱਡ।
ਚੱਕ ਵੀ ਨਹੀਂ ਹੋ ਰਹੇ ਜੀ, ਇੰਨਾ ਵਜਣਾ ਦੇਖ ਲਓ।
ਸਹੀ ਗੱਲ ਆ, ਭਾਣ ਦਾ ਬੜਾ ਵਜਨ ਹੋ ਗਿਆ ਨਾ।
ਹਾਂ ਚੱਲ ਆ ਜਾ, ਵਾਹਿਗੁਰੂ ਵਾਹਿਗੁਰੂ ਕਰ, ਰੱਬ ਦਾ ਨਾਮ ਲੈ।
ਚਲੋ ਭਾਜੀ, ਮਿਹਨਤ ਉਹਦੀ ਯਾਰ, ਇਹਨੇ ਕੰਮ ਕੀਤਾ ਯਾਰ, ਇਹਨੇ ਕੰਮ ਕੀਤਾ।
ਹੈਂ ਵੀਰੇ, ਤੁਸੀਂ ਲੈ ਜਾਓ, ਰੱਖ ਲਓ ਘਰੇ, ਦੇਖ ਲਓ ਜੇ ਸੇਵਾ ਕਰਨੀ ਆ।
ਨਹੀਂ, ਮੈਂ ਘਰੇ ਕਿਤੇ ਨਹੀਂ, ਮੈਂ ਕਿੱਥੇ ਲੈ ਕੇ ਉਹ ਤੁਸੀਂ ਕਿਹਾ ਦੋ ਵਾਰ ਘਰ ਦੇ ਕੇ ਆਇਆ।
ਵੀਰੇ ਤੂੰ ਮੈਨੂੰ ਐ ਦੱਸ ਵੀ ਕਿਹੜੇ ਗੁਰੂ ਸਾਹਿਬ ਨੇ ਕਿਹਾ ਵੀ ਭੀਖ ਮੰਗੋ? ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਪਹਿਲੇ ਗੁਰੂ ਨੇ, ਅਕਾਲ ਪੁਰਖ ਸੀਗੇ, ਕੁਛ ਵੀ ਕਰ ਸਕਦੇ ਸੀ, ਉਹਨਾਂ ਨੇ ਹਲ ਕਿਉਂ ਚਲਾਇਆ?
ਨਹੀਂ ਨਹੀਂ, ਬਿਲਕੁਲ।
ਵੀਰੇ ਇਹ ਚੀਜ਼ ਬਹੁਤ ਖਤਰਨਾਕ ਆ, ਹਾਲੇ ਤੱਕ ਕੰਟਰੋਲ ਹੋ ਜੂਗੀ, ਜੇ ਇਦਾਂ ਦੀ ਸੋਚ ਰੱਖੋਗੇ ਨਾ ਆਪਣੇ ਕੰਟਰੋਲ ਤੋਂ ਬਾਹਰ ਹੋ ਜਾਣੀ ਹੈ। ਵੀਰੇ ਬੇਨਤੀ ਆ, ਤੁਸੀਂ ਸਾਡੇ ਛੋਟੇ ਵੱਡੇ ਭਰਾ ਹੋਗੇ, ਸਮਝੋ ਇਹ ਗੱਲ ਨੂੰ। ਇਹ ਮਰਿਆਦਾ ਉੱਥੇ ਹੁੰਦੀ ਆ ਜਿੱਥੇ ਲੰਗਰ ਨਾ ਚੱਲਦੇ। ਹੁਣ ਆਪਣੇ ਲੰਗਰ ਚੱਲਦੇ ਨੇ, ਦਵਾਈ ਬੂਟੀ ਹੁੰਦੀ ਆ, ਸਾਰਾ ਕੁਛ ਆ। ਧੰਨਵਾਦ ਜੀ, ਧੰਨਵਾਦ।
ਚੱਲ ਆ ਜਾ ਬਾਬਾ,
ਮੈਂ ਕਹਿੰਦਾ ਗਿਣ ਕੇ ਪਾਇਓ, ਪਤਾ ਲੱਗੇ ਕਿੰਨੇ ਕੁ ਨੇ।
ਆ ਜਾਓ ਆ ਜਾਓ। ਬਾਬਾ ਜੀ ਸੇਵਾ ਕਰਨ ਆਏ ਨੇ ਜੀ, ਬਾਬਾ ਜੀ ਸੇਵਾ ਕਰਨ ਆਏ ਨੇ। ਆ ਲਓ ਬਾਬਾ ਜੀ, ਆ ਜਾ ਬਾਬਾ, ਆਪਣੇ ਹੱਥੀ ਆ ਜੋੜੇ ਰੱਖ ਦੇ ਥੱਲੇ, ਜੋੜੇ ਥੱਲੇ ਰੱਖ ਦੇ। ਆ ਜਾ, ਪਾਈ ਚੱਲ, ਹੱਥ ਲਾਈ ਚੱਲ ਨਾਲ, ਵਾਹਿਗੁਰੂ ਵਾਹਿਗੁਰੂ ਕਰੀ ਜਾ, ਨਾਲੇ ਕਹਿ ਮੈਨੂੰ ਬਖਸ਼ ਦੇ, ਕਹਿ ਤੇਰੀ ਸੰਗਤ ਨੂੰ ਤੰਗ ਕੀਤਾ ਮੈਂ।
ਕੀ ਕਰਤਾ ਜੀ?
ਇਹ ਸੰਗਤ ਤੰਗ ਕਰਦੇ ਨੇ ਜੀ। 20, 30, 40। ਇਹ ਸੰਗਤ ਨੂੰ 2 ਘੰਟੇ ਦੀ ਦੋ ਗੇੜੇ ਘਰੇ ਲਾਇਆ ਆ ਪਹਿਲਾਂ, ਦੇਖ ਲਓ।
ਲਾਏ ਲਾਏ ਲਾਏ।
60 ਤੇ 50, 110। ਚੱਲ ਬਹੁਤ ਨੇ ਵੈਸੇ, ਮੈਨੂੰ ਲੱਗਦਾ ਕਈ ਹਜ਼ਾਰਾਂ ਚ ਕਰੀ ਫਿਰਦੇ।
ਹਾਂਜੀ, ਇਹ ਹੋ ਰਿਹਾ ਹੈ ਤੇ ਬਾਬਾ ਜੀ ਨਹੀਂ ਵੇਖਿਆ ਇਹਨੇ ਤਿੰਨ ਚਾਰ ਦਿਨ ਲਾ ਪਏ
ਇਹ ਜੀ ਕਲੈਕਸ਼ਨ ਤੇ ਡਿਊਟੀ ਲਾਈ ਸੀ ਇਹਦੀ ਮਹਾਰਾਜ ਨੇ ਵੀ ਤੂੰ ਇਕੱਠੇ ਕਰ ਲੈ, ਬਾਅਦ ਚ ਫਿਰ ਗੋਲਕ ਚ ਪਾ ਦਾਂਗੇ।
ਹੁਣ ਮਿਲੇ ਨੇ ਇਹ ਇਹਦੇ ਕੋਲ ਮਿਲੇ ਨੇ।
ਹੈ ਜੀ, ਇਹ 2 ਘੰਟੇ ਦੇ ਨੇ ਜੀ, ਕਹਿੰਦੇ ਦੋ ਗੇੜੇ ਪਹਿਲਾਂ ਮੁਲਾਜ਼ਮੇ ਦੱਸਦੇ ਆ ਤੁਹਾਡੇ ਦੋ ਗੇੜੇ ਲਾਇਆ ਆ ਘਰੇ ਜੀ।
ਦੋ ਗੇੜੇ ਪਹਿਲਾਂ ਲਾਏ ਤੁਹਾਡੇ ਕੋਲੋਂ ਲਾਇਆ ਇਸ ਤਰ੍ਹਾਂ ਦੀ ਸੇਵਾ ਦੇ ਨਾਲ ਹੀ। ਹਾਂ, ਤੇ ਹੋਰ ਕੀ।
ਆਹ ਦੇਖੋ ਜੀ,
ਸਾਡਾ ਨਾ ਐਂ ਤਾਂ ਨਹੀਂ ਹੋ ਸਕਦਾ ਯਾਰ, ਇੰਨੇ ਇਕੱਠੇ ਨੋਟ ਕਿੱਥੋਂ?
ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਮੜ ਕੇ ਮੈਦਾਨ ਨੂੰ ਹਾਂ।
ਬਰੇਲੀ ਤੋਂ ਆਇਆ ਜੀ ਸਪੈਸ਼ਲ ਇਹ।
ਇਸੇ ਕੰਮ ਨੂੰ ਹੀ।
ਇਹ ਕਹਿੰਦਾ ਪੰਜਾਬੀ ਇਮੋਸ਼ਨਲ ਨੇ, ਕਹਿੰਦਾ ਪੰਜਾਬੀ ਛੇਤੀ ਤਰਸ ਖਾ ਜਾਂਦੇ ਨੇ।
ਕਾਕਾ ਤੁਸੀਂ ਨਾਲ ਪਵਾ ਦਿਓ।
ਬਾਬਾ ਜੀ ਖੋਲੇ 2-2 ਮਿੰਟ ਹੈ ਨਹੀਂ ਜੰਮੀ।
ਬਾਬਾ ਜੀ ਪਾਈਏ।
ਨਹੀਂ, ਮੈਂ ਆਪਣੇ ਕੋਲ ਪਾਓ।
ਅੱਛਾ ਪਾ ਦੋ ਜੀ, ਪਾ ਦੋ, ਲੱਗੋ ਸੇਵਾ ਦੇ,
ਆ ਬਾਬਾ ਜੀ, ਆ ਵੇਖੋ 500 ਦਾ, 200 ਦੇ ਇੰਨੇ ਇੰਨੇ ਇਕੱਠੇ ਕੀਤੇ ਹੋਏ ਨੇ।
ਪਾਓ ਪਾਓ ਮੇਰੇ ਵੀਰ, ਕਰੋ ਕੰਮ।
ਲੱਗੋ ਯਾਰ, ਲੱਗੋ ਨਾਲ ਮਾੜੇ, ਇਕੱਲੇ ਜਣੇ ਦੇ ਵੱਸ ਦੀ ਗੱਲ ਨਹੀਂ,
ਦਬਾ ਕੇ ਫਟ ਜਾਣ।
ਥੋੜੇ ਥੋੜੇ ਕਰਕੇ ਪਾਉਣੇ ਪੈਣੇ ਨੇ, ਗਿਰ ਵੀ ਨਾ ਜਾਣ ਬਸ ਧਿਆਨ ਨਾਲ। ਬਾਬਾ ਕਿੱਧਰ ਚੱਲ ਗਿਆ? ਓ ਬਾਬਾ, ਓ ਹੈਲੋ, ਓ ਯਾਰ ਮਾੜਾ ਲਿਆਈ ਉਹਨੂੰ ਤਾਂ ਆਸ਼ਰਮ ਭੇਜਣਾ ਆਪਾਂ, ਉਹ ਫੇਰ ਮੰਗਣ ਲੱਗ ਜਾਣਾ ਉਹਨੇ।
ਥੋੜੇ ਥੋੜੇ ਕਰਕੇ ਥੋੜੇ ਮੇਰੇ ਕੋਲ, ਜ਼ਿਆਦਾ ਨਾ ਥੋੜੇ ਪਾਣੀ।
ਹੋਰ ਘੱਟੋ ਘੱਟ 30-40 ਹਜ਼ਾਰ ਹੋਣਾ, 20-30 ਹਜ਼ਾਰ ਹੋਣਾ ਇਹ।
ਪਤਾ ਕੀ ਗੱਲ ਹੈ, ਆਪਣੇ ਜਿਹੜੇ ਆ ਨਾ, ਆਪਣਾ ਨਾ ਬਾਈ ਇਮੋਸ਼ਨਲ ਬੜੀ ਛੇਤੀ ਹੁੰਦੇ ਆ।
ਇਹੀ ਗੱਲ ਤੇ ਵੀਰੇ ਇਹੀ ਸਮਝਾਉਣਾ। ਹੁਣ ਵੀ ਤਰਸ ਕਈ ਬੀਬੀਆਂ ਕਹਿੰਦੇ ਦੇ ਦੋ ਚੱਲ ਵਿਚਾਰੇ ਨੂੰ।
ਆਹੋ, ਮੈਂ ਉਹੀ ਤੁਹਾਨੂੰ ਦੱਸਿਆ ਨਾ ਵੀ ਸਾਡੇ ਮਨ 'ਚ ਨਾ ਦਇਆ ਬੜੀ ਛੇਤੀ ਆਉਂਦੀ ਹੈ।
ਨਾਲੇ ਆਇਆ ਬਰੇਲੀ ਤੋਂ ਹੈ ਜੀ, ਆਪਣੀ ਸੰਗਤ ਉਰੇ ਦੱਸ ਗਰੀਬ ਨਹੀਂ ਹੈਗੀ।
ਬਹੁਤ ਕੁਛ ਹੈ, ਬਹੁਤ ਕੁਛ।
ਪਾਓ ਜੀ ਪਾਓ, ਲਾਓ ਸੇਵਾ ਦੇ, ਆਪਣਾ ਆਪਣਾ ਯੋਗਦਾਨ ਪਾਓ ਸਾਰੇ।
ਹੋਰ ਵੀ ਪਾ ਦੀ ਹੈ। ਆ ਜਾਓ, ਯੋਗਦਾਨ ਪਾਓ ਆਪਣਾ ਆਪਣਾ, ਆ ਜਾਓ।
ਕਿੱਥੇ ਆ ਉਹ ਬਾਬਾ? ਖੜ ਜਾ।
ਉਹ ਬਾਬਾ ਜੀ ਥੱਲੇ ਨਾ ਸੁੱਟੋ।
ਕਿੱਥੇ ਕਿਹੜਾ ਸੀਗਾ?
ਆਵੇ ਆਵੇ ਬੈਠਾ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਅਸੀਂ ਦੇਖਦੇ ਕਰੋ, ਦਿੱਲੀ ਤੋਂ ਆਏ ਹਾਂ, ਅਸੀਂ ਵੇਖਦੇ ਹਾਂ ਲਾਈਵ।
ਅੱਛਾ ਠੀਕ ਹੈ। ਬਾਕੀ ਮੈਂ ਕਹਿੰਦਾ ਅੰਦਰ ਵੀ ਦੇ ਆਈ ਹਨਾ, ਇੰਨਾ ਪੈਣਾ ਨਹੀਂ ਹਨਾ।
ਥੋੜਾ ਅੰਦਰ ਪਾ ਦਿਓ।
ਆਹ ਕਰੋ 500 ਦੇ 50 ਦੇ ਆ ਪਾ ਦਿਓ, ਬਾਕੀ ਅੰਦਰ ਦੇ ਦਿੰਨੇ ਆ ਤੇ ਟਾਈਮ ਬਹੁਤ ਲੱਗ ਜਾਣਾ। ਆਹ ਪਾ ਦਿਓ
ਆ ਪਾਓ 100 ਦਾ ਕੱਢੋ,
ਬਸ ਇੰਨੇ ਕੁ, ਬਾਕੀ ਅੰਦਰ ਵੀ ਸੇਵਾ ਕਰਾ ਦਿੰਨੇ ਆ।
ਹੋਰ ਕੱਢ ਲਓ ਨਾ 100 100 ਦੇ ਇੱਥੇ ਪਾ ਦਿਓ।
ਕੋਈ ਨਹੀਂ, ਅੰਦਰ ਵੀ ਬਹੁਤ ਪ੍ਰਬੰਧ ਚੱਲਦੇ ਨੇ। ਇੱਥੇ ਤਾਂ ਹੁਣ ਪਵਾਈ ਜਾਣੇ ਨੇ ਅਸੀਂ ਸਾਰੇ। ਆ ਜਾਓ ਅੰਦਰ ਆ ਜਾਓ।
ਅਸਲੇ ਇੰਨੀ ਹੋਰ ਪਈ ਆ।
ਆ ਹਜੇ ਜੀ ਇੰਨੇ ਪਏ ਨਹੀਂ ਹੈਗੇ, ਘੰਟਾ ਲੱਗ ਗਿਆ।
ਪਾਈ ਜਾਊਗਾ।
ਬਾਕੀ ਹੁਣ ਅੰਦਰ ਸੇਵਾ ਕਰਦੇ ਆ।
ਉਹ ਮਾਰ ਬੈਗ ਕਿਤੇ
ਹੈਂ ਟੁੱਟੇ ਲੈਣੇ ਨੇ, ਆ ਜਾਓ।
ਆ ਲਓ ਭਾਜੀ, ਆ ਇਹਦੇ ਮਤੇ ਦੇ ਦਿਓ। ਆ ਫੜੋ 100 100 ਦੀ ਆ।
ਹਾਂ ਹਾਂ
ਦਸਾਂ ਵੀਹਾਂ ਦੇ ਵੀ ਦੇ ਦੋ।
ਮਾਤਾ ਜੀ, ਪਤਾ ਕੀ ਗੱਲ ਆ, ਅਸੀਂ ਕਹਿੰਦੇ ਫਟਾਫਟ ਪਹਿਲਾਂ ਸੇਵਾ ਪਾ ਦਈਏ। ਇਹ 1 2
ਬਸ 200 ਸਾਨੂੰ ਦੇ ਦਿਓ, ਦਸਾਂ ਵੀਹਾਂ ਵੀਹਾਂ ਦੇ ਦਿਓ।
3, ਆ ਲਓ 300।
ਭਰਾਵਾ, ਤੇਰਾ ਜੀ ਨਹੀਂ ਕਰਦਾ ਜਾਣੇ ਨੂੰ।
1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28।
ਆ ਵੀਰ ਕੋ ਲੈ ਲਓ, ਵੀਰ ਦੇ ਰਿਹਾ ਜੀ। ਪੁੱਛ ਲਓ ਜੀ। ਕਿੰਨਾ ਲੈਣਾ? 500 ਲੈਣਾ ਜੀ? ਆ ਲਓ,
ਆ ਲਓ ਜੀ, ਬਸ ਦੇਤਾ ਜੀ ਇਹਨਾਂ ਦਾ। ਹਾਂ ਬਸ ਠੀਕ।
ਆ ਫੜੋ 400। ਇੱਕ ਵੀਰੇ 500 ਫੜਿਓ।
ਅੱਛਾ ਖੁੱਲ੍ਹਾ ਲੈਣਾ
ਆ ਪਾ ਲਓ।
ਕਿੰਨਾ? 100 ਖੁੱਲੇ ਵਾਲਾ ਚੱਲ ਪਿਆ ਸਾਡਾ। ਚੱਲ ਵਧੀਆ, ਅੰਦਰ ਇਕੱਠੇ ਹੋ ਜਾਣਗੇ।
ਇੰਨੇ ਤਾਂ ਅਸੀਂ 5 7 ਦਿਨ ਇਕੱਠੇ ਕਰਨੇ ਬਾਬਾ ਨੇ, ਜਿਹਦੇ 2 ਦਿਨ ਚ ਕਰਤੇ।
ਦੇਖ ਲਓ ਹਜੇ ਵੀ ਨਾ ਆਪਣੀ ਸੰਗਤ ਜੇ ਸਮਝ ਜਵੇ ਤਾਂ ਵੱਡੀ ਗੱਲ ਆ, ਜੇ ਹਾਲੇ ਵੀ ਸਮਝ ਜਵੇ।
ਉਹ ਵੀ ਸਵੇਰ ਤੇ ਸ਼ਾਮ ਤੱਕ ਤਾਲਾ ਚੱਕੀ ਦਾ ਤਾਂ ਬੰਦਾ 600 ਰੁਪਏ ਸ਼ਾਮ ਨੂੰ ਕਰਦਾ।
ਵੀਰੇ ਸਾਰੀ ਦਿਹਾੜੀ ਅਗਲਾ ਉਹ ਕਰਦਾ।
ਨਹੀਂ ਪੈਣੇ ਜਿੰਨੇ ਤੁਸੀਂ ਅੱਜ ਹੀ ਪਾ ਦਿੱਤੇ ਪੂਰੇ ਮੇਲੇ 'ਚ ਨਹੀਂ।
ਚਲੋ ਬਾਕੀ ਅੰਦਰ ਪਾ ਦਿੰਦੇ ਆ, ਬਹੁਤ ਨੇ ਇੱਥੇ ਪਾਈ ਜਾਣੇ ਨੇ।
ਹਾਂ, ਕੋਈ ਗੱਲ ਨਹੀਂ, ਕੋਈ
ਬਾਕੀ ਅਸੀਂ ਹੁਣ ਇਹ ਤਾਂ ਸੇਵਾ ਸ਼ੁਰੂ ਆ। 3 2 3 4 5 6 7 8 9 10 11 12 13 14 15 16 17 18 19 20।
ਪੈਸੇ ਵੰਡਣ ਲੱਗੇ ਵੇ ਜੀ।
ਆ ਲੈ ਵੀਰੇ, ਧੰਨਵਾਦ ਜੀ।
ਚੰਡੀਗੜ੍ਹ ਤੋਂ ਆ ਜਿਹੜੀ ਅੰਦਰ ਗੋਲਕਾਂ ਚ ਪਾਉਣੇ ਤੁਸੀਂ ਉਹ
ਹੈਂ ਹਾਂ
ਜਿਹੜੀ ਉਹ ਗੋਲਕਾਂ ਚ ਇਹ ਅੰਦਰ ਕੀ ਬਣਦਾ?
ਕੀ ਬਣਦਾ ਜਿਹੜੇ ਲੰਗਰ ਛਕਦੇ ਹੋ ਹੁਣ ਹੜ੍ਹ, ਇੱਕ ਮਿੰਟ, ਹੜ੍ਹ ਆਏ, ਗੱਲ ਦੱਸਾਂ।
ਉਹ ਜਾ ਜਰਾ, ਹਾਂ ਤਾਂ ਤੂੰ ਬਹੁਤਾ ਬੋਲਣਾ, ਤੂੰ ਗੱਲ ਸੁਣ। ਇਹ ਸਰਕਾਰਾਂ ਐਡਾ ਵੱਡਾ ਪ੍ਰਸ਼ਾਸਨ ਚਲਾਉਂਦੀਆਂ ਨੇ, ਮੁਲਕ ਨੂੰ ਤਾਂ ਲੁੱਟ ਲਓ, ਇਹਨਾਂ ਨੂੰ ਦੇ ਦਿਓ।
ਹਾਂ
ਗੱਲਾਂ ਮਾਰਦਾ।
ਨਹੀਂ ਉਹ ਗੱਲ ਸੁਣ, ਕਿੱਥੋਂ ਪ੍ਰਬੰਧ ਚੱਲਦੇ ਨੇ ਹੁਣ ਹੜ੍ਹ ਆਏ ਦੀ ਕਿਹੜੀ ਸਰਕਾਰ ਖੜੀ ਆ?
ਤੇ ਗੱਲ ਸੁਣ, ਤੇ ਗੱਲ ਸੁਣ, ਉਹ ਇੱਧਰ ਗੱਲ ਸੁਣ, ਕਿਸੇ ਲੜਕੀ ਦਾ, ਕਿਸੇ ਲੜਕੀ ਦਾ ਵਿਆਹ ਕਰੋ, ਕਿਸੇ ਲੜਕੀ ਦਾ ਵਿਆਹ ਕਰੋ, ਇਲਾਜ ਕਰਾਓ, ਕਿਸੇ ਦਾ ਮਕਾਨ ਪਵਾਓ, ਕਿਸੇ ਦਾ ਬੱਚਾ ਪੜਾਓ।
ਧੱਕੇ ਨਾ ਮਾਰ ਬਾਬਾ, ਮੇਰੀ ਗੱਲ ਸੁਣ ਲੈ, ਧੱਕਾ ਨਾ ਮਾਰ, ਤੈਨੂੰ ਦੱਸੀ ਜਾਂਦਾ ਮੈਂ। ਤੁਸੀਂ ਸਿੱਖ ਹੋ ਕੇ ਮਸੰਦ ਬਣਿਓ, ਦੱਸ ਪ੍ਰਬੰਧਾਂ ਤੇ ਉਂਗਲੀ ਚੱਕਦੇ ਹੋ।
ਮਰੀਆਂ ਨਾ ਗੱਲਾਂ ਤੂੰ ਹੈਂ। ਕੀ ਬਣਦਾ ਇੱਥੇ? 25 ਮਸ਼ੀਨਾਂ ਚੱਲਦੀਆਂ ਨੇ ਹੈਂ।
ਕਿਹਨੇ ਕਿਹਨੇ ਬਾਤ ਪੁੱਛੀ ਆ ਹੜ੍ਹਾਂ 'ਚ? ਇਹੀ ਪ੍ਰਬੰਧ ਖੋਲੇ ਦੀ।
ਆ ਮੁਲਾਜ਼ਮ, ਆ ਮੁਲਾਜ਼ਮ, ਘਰ ਵਾਲੀ ਮੁਲਾਜ਼ਮ, ਮੁੰਡੇ ਕੁੜੀਆਂ ਮੁਲਾਜ਼ਮ, ਉਹ ਜਿਹੜਾ ਆਪਣਾ ਅਤਿਆਚਾਰ ਦੇ ਅੱਡੇ ਬਣਾਏ ਬਣੇ।
ਕਰੋਨਾ 'ਚ ਕਿਹਨੇ ਦਰ ਖੋਲੇ ਨੇ?
ਅੱਧੇ ਕੱਟ ਲਓ ਨਾ, ਅੱਧੇ ਨਹੀਂ ਪਾ ਦਿਓ।
ਉਸ ਤੋਂ ਬਾਅਦ ਨੂੰ ਪੈਸੇ ਲੈ ਕੇ ਤੇ
ਆਹ ਬੱਲਾ ਬੱਲਾ ਕਿੰਨੇ ਪੈਸੇ
ਬਾਈ ਆ ਸੇਵਾ ਜੀ।
ਸੇਵਾ ਜੀ ਸੇਵਾ ਹੈ, ਮਹਾਰਾਜ ਨੇ ਡਿਊਟੀ ਲਾਈ ਵੀ ਆ ਜਿਹੜੇ ਬਾਹਰ ਸੰਗਤ ਨੂੰ ਇਕੱਠੇ ਕਰਦੇ ਨੇ।
ਥੋੜੇ ਜਿਹੇ ਆਪਣਾ ਥੱਲੇ ਪਾ ਦੇਣੇ, ਭਾਨ ਭਾਨ ਦੇ ਦਿਓ ਇਹਨਾਂ ਨੂੰ ਸਾਰੀ, ਉਹ ਆ ਅੰਦਰ ਪਾ ਦਿੰਦੇ ਆ ਥੋੜੇ ਜਿਹੇ।
ਬਸ ਕੋਈ ਨਹੀਂ, ਰੱਖ ਦੋ ਰੱਖ ਦੋ, ਇੱਕੋ ਗੱਲ ਆ, ਇਹ ਵੀ ਪ੍ਰਬੰਧਾਂ 'ਚ ਜਾਣਾ ਆਪਣੇ।
ਆ ਲੋ, ਇਹ ਵੀ ਤੁਹਾਡੀ ਉਹ ਕਿਰਪਾ ਹੈ, ਤੁਹਾਡੇ ਹੀ ਆ।
ਇੱਥੇ ਪਾ ਦੋ, ਇੱਕੋ ਗੱਲ ਆ, ਇੱਕੇ ਗੱਲ, ਇੱਥੇ ਪਾ ਦੋ, ਇੱਥੇ ਪਾ ਦੋ, ਇੱਥੇ ਪਾ ਦੋ, ਇੱਕੋ ਗੱਲ ਆ। ਪ੍ਰਬੰਧ ਸਾਰੇ ਚੱਲਦੇ ਨੇ ਆਪਣੇ,
ਸਾਨੂੰ ਔਖਾ ਹੋ ਜਾਣਾ ਫਿਰ, ਇੱਥੇ ਪਾ ਦਿਓ।
ਹਾਂ,
ਪਾ ਲਿਓ ਜੀ ਤੁਸੀਂ ਇੰਨਾ ਕਿਸੇ। ਆਹ ਜੀ ਭਿਖਾਰੀ ਨੇ ਜਿਹੜੇ ਉਹ ਫੜੇ ਨੇ। ਆ ਇੱਕ 2 ਘੰਟੇ ਦੀ ਕਮਾਈ ਆ, 2 ਘੰਟੇ ਦੀ ਕਮਾਈ ਆ ਭਿਖਾਰੀ ਦੀ।
ਉਹ ਬਾਬਾ ਜੀ ਕਰਦੇ ਕਰਦੇ
ਪਹਿਲਾਂ ਦੋ ਗੇੜੇ ਘਰੇ ਲਾਇਆ ਆ ਉਹ, ਹਜੇ ਅੱਧਾ ਘੰਟਾ ਲਾ ਕੇ ਅਸੀਂ ਪਿੰਗਲਵਾੜੇ ਵਾਲੀ ਗੋਲਕ 'ਚ ਵੀ ਪਾ ਕੇ ਆਏ ਆ। ਪਹਿਲਾਂ ਅੱਧਾ ਸਾਰਿਆਂ ਨੇ ਸੇਵਾ ਕਰਕੇ ਅੱਧਾ ਘੰਟਾ ਪਹਿਲਾਂ ਗੋਲਕ 'ਚ ਪਾਏ ਨੇ, ਉੱਥੇ ਜਾ ਸਕਦੇ ਤੋਂ ਬੱਸ ਹੋ ਗਈ, ਫੇਰ ਅਸੀਂ ਅੰਦਰ ਆਏ ਲੈ ਕੇ।
ਧਿਆਨ ਰੱਖਿਆ ਕਰੋ ਮਾੜਾ ਜਿਹਾ।
ਸਰਕਾਰਾਂ ਦਾ ਉਹੀ ਵੀ ਕਿ ਉਹ ਧੱਕੇ ਤੋਂ ਇੱਕ ਆ ਗਏ ਹੋਰ।
ਉਹ ਬਸ ਦਿਮਾਗ
ਉਹ ਨਹੀਂ ਕਹਿੰਦਾ।
ਆ ਲੋ ਜੀ, ਖਾਲੀ ਆ ਕਿਤੇ ਫੇਰ ਕੋਈ ਆ ਆਪਣੇ ਕਮੈਂਟ ਕਰਨ ਲੱਗੇ।
ਉਹ ਦੇਖੋ ਡਿਸਪੈਂਸਰੀ ਸਾਹਮਣੇ ਲਿਖਿਆ ਵਾ।
ਚਲੋ ਐਂਡ। ਸੋ ਆਹ ਸੇਵਾਦਾਰਾਂ ਨੌਜਵਾਨਾਂ ਦਾ ਵੀ ਧੰਨਵਾਦ ਹੈ ਜੀ, ਨਾਲ ਲੱਗ ਕੇ ਇਹਨਾਂ ਨੇ ਸੇਵਾ ਕੀਤੀ ਆ। ਸੋ ਸੰਗਤ ਨੂੰ ਬੇਨਤੀ ਆ ਕਿ ਤੁਸੀਂ ਵੈਸੇ ਦੇਖ ਹੀ ਲਿਆ ਕਿ ਕਿਵੇਂ 2 ਘੰਟੇ ਦੇ ਵਿੱਚ 30 ਤੋਂ 40 ਹਜ਼ਾਰ ਰੁਪਇਆ ਇਕੱਠਾ ਹੋ ਗਿਆ ਸੀ। ਅੱਧਾ ਪੌਣਾ ਘੰਟਾ ਅਸੀਂ ਪਹਿਲਾਂ ਉੱਥੇ ਪਾਈ ਆ ਗੋਲਕ 'ਚ, ਉਹ ਸਕਿੱਪ ਕਰਕੇ ਵੀਡੀਓ ਤੁਹਾਨੂੰ ਦਿਖਾਈ ਹੋਣੀ ਆ। ਤੇ ਕਿਉਂਕਿ ਉੱਥੇ ਫਿਰ ਜਦੋਂ ਬੱਸ ਹੋ ਗਈ, ਪਾਉਣ ਤੋਂ ਥੱਕ ਗਏ, ਫੇਰ ਆ ਕੇ ਉਰੇ ਕਾਰ ਸੇਵਾ 'ਚ ਪਾਏ ਨੇ। ਵੱਡੇ ਪ੍ਰਬੰਧ ਚੱਲਦੇ ਨੇ ਗੁਰੂ ਘਰਾਂ ਦੇ ਵਿੱਚ। ਸੋ ਬੇਨਤੀ ਆ, ਦਾਨ ਕਰਨਾ ਤੁਹਾਡੀ ਮਿਹਨਤ ਦੀ ਕਮਾਈ ਆ, ਜ਼ਰੂਰ ਕਰੋ, ਪਰ ਆਪਣੇ ਆਲੇ ਦੁਆਲੇ ਜਿਹੜਾ ਤੁਹਾਨੂੰ ਪਤਾ ਹੋਵੇ ਲੋੜਵੰਦ ਆ, ਕਿਸੇ ਧੀ ਦਾ ਵਿਆਹ ਕਰ ਦਿਓ, ਕਿਸੇ ਬੱਚੇ ਦੀ ਫੀਸ ਭਰ ਦਿਓ, ਜਿਹਨੂੰ ਤੁਸੀਂ ਜਾਣਦੇ ਹੋ। ਅਜਿਹੇ ਭਿਖਾਰੀਆਂ ਜਿਹੜੇ ਬਰੇਲੀ ਤੋਂ, ਯੂਪੀ ਤੋਂ ਆ ਕੇ Punjab ਲੁੱਟਣ ਆਉਂਦੇ ਨੇ, ਤੁਹਾਡੇ ਗੁਰੂ ਘਰਾਂ ਦਾ ਮਾਹੌਲ ਖਰਾਬ ਕਰਨੇ ਆਉਂਦੇ ਨੇ, ਉਹਨਾਂ ਨੂੰ ਨਾ ਦਾਨ ਦਿਓ।
ਗੱਲ ਹੋਰ ਨੋਟ ਕਰਨੇ ਵਾਲੀ ਹੈ ਜੀ, ਜਿੰਨੇ ਪੈਸੇ ਇਹਦੇ ਕੋਲੇ ਇੰਨੇ ਤਾਂ ਕਿਸੇ ਪੰਜਾਬੀ ਕੋਲੇ ਹੁੰਦੇ ਨਹੀਂ ਹੈਗੇ।
ਨਹੀਂ ਹੈਗੇ।
40,000 ਰੁਪਏ ਅੱਜ ਦੇ ਟਾਈਮ 'ਚ ਰੱਖਣਾ ਕਿਆ, ਉਹ ਅਗਲੇ ਨੂੰ ਪਤਾ ਨਹੀਂ ਕਿੰਨੇ।
2 ਘੰਟੇ ਜੋ ਵੀ ਦੋ ਗੇੜੇ ਮੁਲਾਜ਼ਮਾਂ ਨੇ ਦੱਸਿਆ, ਉਹਨਾਂ ਦੇ ਵੀ ਧੰਨਵਾਦੀ ਆ, ਉਹਨਾਂ ਨੇ ਦੱਸਿਆ ਵੀ ਦੋ ਗੇੜੇ ਲਾਇਆ ਆ।
ਉਹ ਕਹਿੰਦੇ ਅਸੀਂ, ਮੈਂ ਦੱਸਦਾ ਵੀਰੇ, ਅਸੀਂ ਲੰਗਰ ਲਾਇਆ ਵਾ ਇੱਥੇ, ਮੈਂ ਡੇਲੀ ਦੇਖਦਾ, 3-4 ਦਿਨ ਹੋ ਗਏ, ਇਹਨੇ ਉੱਥੇ ਹੀ ਬਹਿੰਦਾ ਆ ਕੇ ਪੱਕਾ। ਇਹ ਤਾਂ ਮੈਨੂੰ ਵੀ ਪਹਿਲਾਂ ਮੈਂ ਪੁੱਛਦਾ, ਮੁਲਾਜ਼ਮ ਨੇ ਪੁੱਛਿਆ ਤਾਂ ਕੱਲ ਇਹ ਕਿੱਥੇ ਕਿਆ ਹੈ ਨਹੀਂ ਕੋਈ। ਮੈਂ ਕਿਹਾ ਵੀਰੇ ਮੈਨੂੰ ਨਹੀਂ ਪਤਾ ਹੈਗਾ, ਇਹ ਵੀ ਨਹੀਂ ਪਤਾ ਹੈਗਾ ਵੀ ਇੱਥੇ ਘਰ ਹੈ ਇਹਦਾ।
ਸੋ ਜਿਹੜੇ ਉਹਨਾਂ ਦੇ ਅਰਥ ਕਰਦੇ ਨੇ, ਬਾਬੇ ਦੇ ਫੈਨ ਨੇ, ਸ਼ਾਇਦ ਉਹ ਵੀ ਸਮਝ ਗਏ ਹੋਣਗੇ ਜੀ। ਸੋ ਜਰੂਰ ਇਹ ਗੱਲ ਦਾ ਧਿਆਨ ਰੱਖਿਓ। ਆਹ ਦੇਖ ਸਕਦੇ ਹੋ ਤੁਸੀਂ।
ਆਹ ਦੇਖੋ ਜੀ, ਆ ਇੰਨੀ ਮਾਇਆ ਉਹਦੇ ਕੋਲ ਤੇ ਇਕੱਠੀ ਅਸੀਂ ਕਰਦੇ ਕਰਦੇ 80,000 ਰੁਪਇਆ ਹੋਣਾ ਜੀ ਇਹ।
ਬਾਕੀ ਉੱਥੇ ਹਲੇ ਪਿੰਗਲਵਾੜੇ ਦੀ ਗੋਲਕ ਜੀ ਪੂਰਾ ਜ਼ੋਰ ਮਾਰ ਕੇ ਆਇਆ ਪਹਿਲਾਂ ਸੀ।
ਤੇ ਅਸੀਂ ਉਹਦੇ ਚ ਪਾਤੇ, ਅੱਧੀ ਇੱਧਰ ਸੇਵਾ ਚ ਪਾਤੇ। ਅੱਛਾ ਜੀ। ਚਲੋ ਜੇ
ਇਹ 2 ਘੰਟੇ ਦੀ ਕਮਾਈ ਹੈ ਜੀ, 30-40 ਹਜ਼ਾਰ ਰੁਪਇਆ ਉਹ ਤੋਂ ਫੜਿਆ, ਉਧਰ ਗੋਲਕ ਚ ਪਾ ਕੇ ਆਂਦਾ ਪਹਿਲਾਂ ਪਿੰਗਲਵਾੜੇ। ਦੋ ਗੇੜੇ ਕਹਿੰਦੇ ਪਹਿਲਾਂ ਘਰੇ ਲਾਇਆ ਆ।
ਤੁਸੀਂ ਐਂ ਦੇਖੋ, ਆਪਾਂ ਸਵੇਰ ਸ਼ਾਮ ਤੱਕ ਮਿਹਨਤ ਕਰਦੇ ਆਂ, ਅਗਲਾ ਅਸੀਂ ਦੀ ਫਿਰ ਕੇ ਸ਼ਾਮ
ਬਰੇਲੀ ਤੋਂ ਆਇਆ ਜੀ। ਆਪਣੇ ਪੰਜਾਬੀ ਗਲਤੀ ਆਪਣੀ ਸੰਗਤ ਦੀ ਆ, ਜਿਹੜੇ ਵੀ ਗੁਰੂ ਘਰਾਂ ਦੇ ਏਡੇ ਪ੍ਰਬੰਧ ਨੇ, ਉਰੇ ਕਰੋ ਤੁਸੀਂ।
ਜੇ ਆਹ ਸਰਕਾਰਾਂ ਮਾੜੀਆਂ ਸਾਲੀਆਂ, ਸਰਕਾਰਾਂ ਚੰਗੀਆਂ ਹੋਵੇ ਫਿਰ ਕਾਹਨੂੰ।
ਸੋ ਬੇਨਤੀ ਆ ਜੀ, ਜਰੂਰ ਧਿਆਨ ਰੱਖੋ। ਦੇਖਿਆ ਤੁਸੀਂ ਇਹ ਬਜ਼ੁਰਗ ਜਿਹੜਾ ਹੁਣੇ ਜਿੱਥੋਂ ਪੈਸੇ ਫੜੇ ਨੇ, ਉਹਨੂੰ ਕਿਹਾ ਸੀ ਵੀ ਤੈਨੂੰ ਆਸ਼ਰਮ 'ਚ ਛੱਡਦੇ ਆ ਜੇ ਤੈਨੂੰ ਲੋੜ ਹੈਗੀ, ਪਰ ਹੁਣ ਉਹ ਗਾਇਬ ਹੋ ਗਿਆ। ਪੁਲਿਸ ਵਾਲਿਆਂ ਦੀ ਮਦਦ ਨਾਲ ਸਾਰੇ ਲੱਭਿਆ ਸੀ, ਪਰ ਦੇਖ ਲਓ ਕਿੱਥੇ ਉਦੋਂ ਖੜਾ ਨਹੀਂ ਹੁੰਦਾ ਸੀ, ਕਿੱਥੇ ਥੋੜੀ ਦੇਰ ਦੇ ਵਿੱਚ ਵਿੱਚ ਗਾਇਬ ਹੀ ਹੋ ਗਿਆ ਇੱਥੋਂ। ਸੋ ਇੱਥੋਂ ਅੰਦਾਜ਼ਾ ਲਾ ਲਓ ਕਿ ਇਹ ਕਿਸ ਮੋਟਿਵ ਨਾਲ, ਕਿਸ ਸੋਚ ਨਾਲ ਇੱਥੇ ਆਉਂਦੇ ਨੇ। ਸੋ ਮੁਲਾਜ਼ਮਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੂੰ ਪਤਾ ਹੈ ਕਿ ਇਹ ਕਿਸ ਤਰ੍ਹਾਂ ਕ੍ਰਾਈਮ ਕਰਦੇ ਨੇ। ਸੋ ਸੂਝਵਾਨ ਹੋ ਸਾਰੇ ਸੰਗਤ, ਬੇਨਤੀ ਬਾਰ-ਬਾਰ ਉਹੀ ਕਰਦੇ ਆ ਕਿ ਅਜਿਹੇ ਭਿਖਾਰੀਆਂ ਨੂੰ ਭੀਖ ਨਾ ਦਿਓ। ਹੁਣ ਸਾਰੇ ਲੱਭ ਕੇ ਆਏ ਆ, ਕਿਤੇ ਨਹੀਂ ਲੱਭਿਆ ਹਲੇ ਤੱਕ ਉਹ। ਜੇਕਰ ਲੱਭਦਾ ਤਾਂ ਤੁਹਾਨੂੰ ਅਪਡੇਟ ਦਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।